ਸੈਸ਼ਨ ਦੀ ਸ਼ੁਰੂਆਤ ਹੀ ਪਹਿਲਾਂ ਤੁਸੀਂ ਦੇਖੋ 11 ਵਜੇ ਸ਼ੁਰੂ ਹੋਇਆ ਤੇ 11.05 ਤੇ ਖਤਮ ਹੋ ਗਿਆ। ਰਹੀ ਗੱਲ ਕਾਨੂੰਨ ਬਣਾਉਣ ਦੀ, ਚਾਹੇ ਉਹ ਬੇਅਦਬੀਆਂ ਦਾ ਕਾਨੂੰਨ ਆ, ਚਾਹੇ ਕਿਸੇ ਵੀ ਤਰ੍ਹਾਂ ਦਾ ਕਾਨੂੰਨਾਂ ਦੀ ਅੱਗੇ ਵੀ ਪਹਿਲਾਂ ਕੋਈ ਕਮੀ ਨਹੀਂ ਹਿੰਦੁਸਤਾਨ 'ਚ। ਉਹਨਾਂ ਸਜ਼ਾਵਾਂ ਵਾਲੇ ਮਸਲੇ ਤੇ ਪਹੁੰਚ ਗਏ ਆ। ਕਾਨੂੰਨ ਬਣਾਉਣਾ, ਲੋਕਾਂ ਨੂੰ ਦੱਸਣਾ ਅਸੀਂ ਕਾਨੂੰਨ ਬਣਾ ਰਹੇ ਹਾਂ, ਬਟ ਉਹ ਕਾਨੂੰਨ ਦੇ ਤਹਿਤ ਜਿਹੜਾ ਕੰਮ ਕਰਨਾ, ਉਹ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਜਿਹੜੀ ਸੰਜੀਦਗੀ ਦੇ ਨਾਲ ਉੱਤੇ ਕੰਮ ਕਰੂਗੀ।
ਜਦੋਂ ਮੌਕਾ ਮਿਲੂਗਾ ਤੁਹਾਨੂੰ ਬੋਲਣ ਦਾ, ਕੀ ਕੁਛ ਚੱਕੋਗੇ?
ਇੱਕ ਪਹਿਲਾਂ ਭਾਰਤਮਾਲਾ ਜਿਹੜੀ ਪੰਜਾਬ ਚੋਂ ਨਿਕਲੀ ਆ, ਲਗਭਗ 1 ਲੱਖ ਏਕੜ ਜ਼ਮੀਨ ਤੇ ਉਹਨਾਂ ਨੇ ਖਾ ਲਈ ਪੰਜਾਬ ਦੀ, ਔਰ ਅੱਜ 50-60 ਹਜ਼ਾਰ ਏਕੜ ਤੁਸੀਂ ਖਾ ਲਓ ਤੇ ਪੰਜਾਬੀ ਕਿੱਥੇ ਜਾਣਗੇ?
ਸਵਾਲ ਜੀ, ਤੁਸੀਂ ਮਾਝੇ ਤੋਂ ਆਉਂਦੇ ਹੋ, ਬਿਕਰਮ Majithia ਦੀ ਗ੍ਰਿਫਤਾਰੀ ਨੂੰ ਤੁਹਾਡੇ ਉਧਰ ਦੇ ਲੋਕ ਕਿਵੇਂ ਦੇਖਦੇ?
ਇਸ ਕੇਸ 'ਚ ਕੋਈ ਜਾਨ ਸੀਗੀ ਤੇ ਜ਼ਮਾਨਤ ਨਹੀਂ ਹੋਈ। ਕੀ ਇਸ ਸਰਕਾਰ ਨੇ ਉਹਨਾਂ ਦਾ ਚਲਾਨ ਪੇਸ਼ ਕੀਤਾ?
ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅੱਜ ਸ਼ੁਰੂ ਹੋਇਆ, ਪਹਿਲਾ ਦਿਨ ਸੀਗਾ ਤੇ ਇਸ ਵਾਰੀ ਓਪੋਜੀਸ਼ਨ ਕਿਸ ਤਰ੍ਹਾਂ ਦੇ ਨਾਲ ਆਪਣੀ ਭੂਮਿਕਾ ਨਿਭਾਊਗੀ? ਗੁਰਦਾਸਪੁਰ ਤੋਂ ਕਾਂਗਰਸ ਦੇ ਵਿਧਾਇਕ Barindermeet Singh Pahra ਸਾਡੇ ਨਾਲ ਮੌਜੂਦ ਨੇ। ਪਾਹੜਾ ਸਾਹਿਬ, ਕਿਵੇਂ ਦੇਖ ਰਹੇ ਹੋ? ਸਰਕਾਰ ਨੇ ਕਿਹਾ ਕਿ ਬੇਅਦਬੀ ਤੇ ਕਾਨੂੰਨ ਅਸੀਂ ਲੈ ਕੇ ਆ ਰਹੇ ਹਾਂ, ਹੋਰ ਕਈ ਇੰਪੋਰਟੈਂਟ ਕਾਨੂੰਨ ਲੈ ਕੇ ਆ ਰਹੇ ਹਾਂ। ਤੁਹਾਨੂੰ ਲੱਗਦਾ ਕਿ ਬੜਾ ਪ੍ਰੋਡਕਟਿਵ ਹੋਊਗਾ ਸੈਸ਼ਨ, ਚੰਗਾ ਇੱਕ ਉਪਰਾਲਾ ਕੀਤਾ ਗਿਆ?
ਦੇਖੋ, ਸੈਸ਼ਨ ਦੀ ਸ਼ੁਰੂਆਤ ਹੀ ਪਹਿਲਾਂ ਤੁਸੀਂ ਦੇਖੋ 11 ਵਜੇ ਸ਼ੁਰੂ ਹੋਇਆ ਤੇ 11.05 ਤੇ ਖਤਮ ਹੋ ਗਿਆ। ਇੱਥੋਂ ਹੀ ਤੁਹਾਨੂੰ ਉਹਨਾਂ ਦੀ ਜਿਹੜੀ ਸੁਹਿਰਦਤਾ ਉਹ ਪਤਾ ਲੱਗਦੀ ਹੈ ਕਿ ਉਹ ਕਿੰਨੇ ਕੁ ਹੀ ਸੰਜੀਦਗੀ ਦੇ ਨਾਲ ਪੰਜਾਬ ਦੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰਨਾ ਚਾਹੁੰਦੇ ਆ। ਰਹੀ ਗੱਲ ਕਾਨੂੰਨ ਬਣਾਉਣ ਦੀ, ਚਾਹੇ ਉਹ ਬੇਅਦਬੀਆਂ ਦਾ ਕਾਨੂੰਨ ਆ, ਚਾਹੇ ਕਿਸੇ ਵੀ ਤਰ੍ਹਾਂ ਦਾ ਕਾਨੂੰਨਾਂ ਦੀ ਅੱਗੇ ਵੀ ਪਹਿਲਾਂ ਕੋਈ ਕਮੀ ਨਹੀਂ ਹਿੰਦੁਸਤਾਨ 'ਚ। ਕਾਨੂੰਨ ਪਹਿਲਾਂ ਵੀ ਬਹੁਤ ਨੇ, ਪਰ ਕੀ ਅਸੀਂ ਉਸ ਕਾਨੂੰਨਾਂ ਦੇ ਤਹਿਤ ਜਿਨ੍ਹਾਂ ਲੋਕਾਂ ਨੂੰ ਸਜ਼ਾਵਾਂ ਦੇਣੀਆਂ, ਕੀ ਅਸੀਂ ਉਹਨਾਂ ਸਜ਼ਾਵਾਂ ਵਾਲੇ ਮਸਲੇ ਤੇ ਪਹੁੰਚ ਗਏ ਹਾਂ? ਅਸੀਂ ਬੇਅਦਬੀ ਦਾ ਮੁੱਦਾ ਪਿਛਲੀ ਗਵਰਨਮੈਂਟ ਹੈ, ਜਦੋਂ ਸਾਡੀ ਕਾਂਗਰਸ ਦੀ ਸਰਕਾਰ ਸੀ ਉਦੋਂ ਦਾ, ਬਾਦਲ ਸਰਕਾਰ ਵੇਲੇ ਦਾ ਚੱਲਦਾ ਆਉਂਦਾ। 3.5 ਸਾਲ ਇਹਨਾਂ ਦੇ ਵੀ ਨਿਕਲ ਗਏ। ਅਸੀਂ ਤੇ ਇਸ ਸਟੇਜ ਤੇ ਨਹੀਂ ਆ ਕਿ ਅਸੀਂ ਕਿਸੇ ਨੂੰ ਸਜ਼ਾ ਦਵਾ ਸਕੀਏ, ਤੇ ਅਸੀਂ ਕਾਨੂੰਨ ਜਿਹੜਾ ਮੰਗਦੇ ਆ ਕਿ ਇਹ ਕਾਨੂੰਨ ਸਿਰਫ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣਾ। ਠੀਕ ਆ, ਕਾਨੂੰਨ ਬਣਨੇ ਚਾਹੀਦੇ ਆ, ਬਟ ਆਲਰੇਡੀ ਉੱਥੇ ਬਹੁਤ ਕਾਨੂੰਨ ਨੇ ਸਾਡੇ ਮੁਲਕ ਦੇ ਵਿੱਚ ਕਿ ਸਜ਼ਾਵਾਂ ਜਿਹੜੀਆਂ ਹੋ ਸਕਦੀਆਂ, ਪਰ ਅਸੀਂ ਉਹਨਾਂ ਬੰਨੇ ਤੇ ਤੁਰੇ ਹੀ ਨਹੀਂ ਕਦੀ। ਸਰਕਾਰਾਂ ਕਾਨੂੰਨ ਬਣਾਉਣਾ, ਲੋਕਾਂ ਨੂੰ ਦੱਸਣਾ ਅਸੀਂ ਕਾਨੂੰਨ ਬਣਾ ਰਹੇ ਹਾਂ, ਬਟ ਉਹ ਕਾਨੂੰਨ ਦੇ ਤਹਿਤ ਜਿਹੜਾ ਕੰਮ ਕਰਨਾ, ਉਹ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਜਿਹੜੀ ਸੰਜੀਦਗੀ ਦੇ ਨਾਲ ਉੱਤੇ ਕੰਮ ਕਰੂਗੀ। ਠੀਕ ਆ, ਕਾਨੂੰਨ ਬਣਾਉਣੇ ਚਾਹੀਦੇ ਆ ਸਖਤ, ਹਰ ਚੀਜ਼ ਤੇ ਬਣਾਉਣੇ ਚਾਹੀਦੇ ਆ, ਬਟ ਉਹਨਾਂ ਨੂੰ ਇੰਪਲੀਮੈਂਟ ਵੀ ਕਰਨਾ ਚਾਹੀਦਾ।
ਅੱਛਾ ਚਲੋ, 2 ਦਿਨ ਦਾ ਕਹਿਣ ਨੂੰ ਚਲੋ ਸੈਸ਼ਨ ਸੀਗਾ, ਹੁਣ ਇੱਕ ਦਿਨ ਕੱਲ੍ਹ ਦਾ ਦਿਨ ਬਚਿਆ ਹੈਗਾ ਤੇ ਤੁਹਾਡੀ ਕੀ ਕੋਸ਼ਿਸ਼ ਰਹੂਗੀ ਬਤੌਰ ਗੁਰਦਾਸਪੁਰ ਵਿਧਾਇਕ, ਉੱਥੋਂ ਦੇ ਲੋਕਲ ਇਸ਼ੂਜ਼ ਕੀ ਨੇ ਜਾਂ ਵੈਸੇ ਜਿਹੜੇ ਸਟੇਟ ਦੇ ਇਸ਼ੂਜ਼, ਤੁਸੀਂ ਜਦੋਂ ਮੌਕਾ ਮਿਲੂਗਾ ਤੁਹਾਨੂੰ ਬੋਲਣ ਦਾ, ਕੀ ਕੁਛ ਚੱਕੋਗੇ?
ਦੇਖੋ, ਲੋਕਲ ਇਸ਼ੂਜ਼ ਤੇ ਬਹੁਤ ਨੇ, ਹਰ ਇੱਕ ਦੇ ਆਪਣੇ ਆਪਣੀ ਕਨਸਟੀਚੁਐਂਸੀ ਦੇ ਨੇ, ਬਟ ਇਹਨਾਂ ਤੋਂ ਉੱਪਰ ਜੇ ਗੱਲ ਕਰੀਏ ਤੇ ਅੱਜ ਸਭ ਤੋਂ ਵੱਡਾ ਇਸ਼ੂ ਲਾਅ ਐਂਡ ਆਰਡਰ ਦਾ, ਜਿਹੜਾ ਥੋੜ੍ਹੇ ਦਿਨ ਪਹਿਲਾਂ, ਜਿਹੜਾ ਇੱਕ ਦੋ ਦਿਨ ਪਹਿਲਾਂ ਅਬੋਹਰ ਦੇ ਵਿੱਚ ਕਤਲ ਹੋਇਆ। ਲਗਾਤਾਰ ਕਿਸੇ ਦਿਨ ਦੀ ਅਖਬਾਰ ਚੱਕ ਲਓ, ਕਿਸੇ ਦਿਨ ਦਾ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਹੈਂਡਲ ਕਰਦੇ ਹੋ, ਕਿਸੇ ਦਿਨ ਦੀ ਵੀ ਤੁਸੀਂ ਕਿਸੇ ਦੀ ਇੰਟਰਵਿਊ ਕੱਢ ਲਓ, ਕੋਈ ਨਾ ਕੋਈ ਕਤਲ, ਮਰਡਰ ਜਿਹੜਾ ਉਹ ਹੁੰਦਾ ਹੀ ਹੁੰਦਾ। ਔਰ ਇਹ ਪੰਜਾਬ ਦੇ ਵਿੱਚ ਕਦੇ ਨਹੀਂ ਸੀ ਇਦਾਂ ਸੁਣਿਆ ਕਿ ਸਵੇਰੇ ਉੱਠਦਿਆਂ ਨੂੰ ਤੁਹਾਨੂੰ ਪਤਾ ਲੱਗੇ ਅੱਜ ਫਲਾਣੇ ਥਾਂ ਮਰ ਗਿਆ, ਅੱਜ ਫਲਾਣੇ ਥਾਂ ਮਰ ਗਿਆ। ਸੋ ਲਾਅ ਐਂਡ ਆਰਡਰ ਜਿਹੜਾ ਬਹੁਤ ਵੱਡਾ ਇਸ਼ੂ ਆ। ਹੁਣੇ ਹੀ ਮੈਂ ਅੱਜ ਹੀ ਸਵੇਰੇ ਕਿ ਰਾਤ ਨੂੰ ਮੈਂ ਪੜ੍ਹ ਰਿਹਾ ਸੀ, ਆਲਮੋਸਟ 15,000 ਕਰੋੜ ਦੀ ਇਨਵੈਸਟਮੈਂਟ ਮੱਧ ਪ੍ਰਦੇਸ਼ 'ਚ ਜਾ ਰਹੀ ਹੈ। ਉਹਦਾ ਕਾਰਨ ਕੀ ਹੈ? Only because of law and order. ਔਰ ਦੂਸਰਾ ਜਿਹੜਾ ਲੈਂਡ ਪੂਲਿੰਗ ਦਾ ਸਭ ਤੋਂ ਵੱਡਾ ਇਸ਼ੂ ਆ, ਤਕਰੀਬਨ 50-60 ਹਜ਼ਾਰ ਏਕੜ ਲੈਂਡ ਜਿਹੜੀ ਆ, ਉਹ ਇਹ ਕਹਿੰਦੇ ਕਿ ਅਸੀਂ ਅਕਵਾਇਰ ਕਰਕੇ ਤੇ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ ਤੇ ਫਲਾਂ ਕਰਾਂਗੇ। ਸਾਡੇ ਪੰਜਾਬ ਦੇ ਵਿੱਚ ਤੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਬਾਹਰ ਨੂੰ ਤੁਰੀ ਹੋਈ ਆ, ਪਹਿਲਾਂ ਹੀ ਬਹੁਤ ਬਾਹਰ ਚਲੇ ਗਏ ਆ। ਤੁਸੀਂ ਆਹ ਦੁਆਬੇ ਵਾਲੇ ਏਰੀਏ ਚਲੇ ਜਾਓ, ਲੋਕ ਕਿੱਲੇ ਕਿੱਲੇ 'ਚ ਘਰ ਬਣੇ ਹੋਏ ਆ, ਬਾਹਰ ਲੋਕ ਲੱਗੇ, ਜਿੰਦਰੇ ਲੱਗੇ, ਔਰ ਅੰਦਰ ਕੌਣ ਲੋਕ ਰਹੇ ਆ ਸਾਰਿਆਂ ਨੂੰ ਪਤਾ। ਔਰ ਅਸੀਂ ਇਹ ਲੋਕਾਂ ਦੀ ਜਿਹੜੀ ਫਿਰ ਪਹਿਲਾਂ ਭਾਰਤਮਾਲਾ ਜਿਹੜੀ ਪੰਜਾਬ ਚੋਂ ਨਿਕਲੀ ਆ, ਲਗਭਗ 1 ਲੱਖ ਏਕੜ ਜ਼ਮੀਨ ਤੇ ਉਹਨਾਂ ਨੇ ਖਾ ਲਈ ਪੰਜਾਬ ਦੀ, ਔਰ ਅੱਜ 50-60 ਹਜ਼ਾਰ ਏਕੜ ਤੁਸੀਂ ਖਾ ਲਓ ਤੇ ਪੰਜਾਬੀ ਕਿੱਥੇ ਜਾਣਗੇ? ਅਸੀਂ ਖੇਤੀ ਪ੍ਰਧਾਨ ਸੂਬਾ ਜਿਹੜਾ ਕਹਿੰਦੇ ਆ ਨਾ ਟੌਰ ਨਾਲ, ਇਹ ਬੜੇ ਤਰੀਕੇ ਦੇ ਨਾਲ ਖੇਤੀ ਪ੍ਰਧਾਨ ਸੂਬੇ ਨੂੰ ਖਤਮ ਕਰਕੇ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਆ। ਔਰ ਸੈਂਟਰ ਸਰਕਾਰ ਮੈਨੂੰ ਜੋ ਲੱਗਦਾ ਇਹਨਾਂ ਦੇ ਥਰੂ ਇੰਪਲੀਮੈਂਟ ਸਾਰਾ ਕੁਝ ਕਰਾ ਰਹੀ ਆ। ਔਰ ਦੂਸਰੀ ਗੱਲ ਕਿ ਜਿਹੜੀ ਕਿਸਾਨਾਂ ਦੀ ਜ਼ਮੀਨ ਆ, ਯਾਰ ਜਿਹੜਾ ਬੰਦਾ ਜਿਹਦੀ ਤੁਸੀਂ 1 ਏਕੜ ਜ਼ਮੀਨ, ਮੰਨ ਲਓ ਮੇਰਾ 1 ਏਕੜ ਆ, ਤੁਸੀਂ ਮੇਰੇ ਤੋਂ 1 ਏਕੜ ਲੈ ਕੇ ਤੁਸੀਂ ਕਹਿੰਦੇ ਤੁਹਾਨੂੰ ਇੰਨੇ ਗਜ ਦਾ ਪਲਾਟ ਦੇ ਦਾਂਗੇ, ਵੀ ਤੁਸੀਂ 1 ਏਕੜ ਤੇ ਮੇਰਾ ਖੋਹ ਲਿਆ ਜਿੱਥੋਂ ਮੈਂ ਕੁਝ ਉਗਾ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਣਾ, ਤੇ ਤੁਸੀਂ ਉਹਦੀ ਬਜਾਏ ਮੈਨੂੰ 100 ਗਜ ਜਾਂ 500 ਗਜ ਦਾ ਪਲਾਟ ਦੇ ਦੋਗੇ, ਮੈਂ ਪਲਾਟ 'ਚ ਕੀ ਕਰੂੰਗਾ? ਤੁਸੀਂ ਮੈਨੂੰ ਇੰਡਸਟਰੀ ਵਾਸਤੇ ਜਗ੍ਹਾ ਦੇ ਦੋਗੇ, ਮੈਂ ਕੀ ਕਰੂੰਗਾ? ਮੈਂ ਤਾਂ ਆਲਰੇਡੀ 1 ਏਕੜ ਦਾ ਮਾਲਕ ਹਾਂ, ਮੇਰੇ ਕੋਲ ਪੈਸਾ ਵੀ ਨਹੀਂ ਇੰਡਸਟਰੀ ਲਾ ਲਾਂ। ਸੋ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ। ਔਰ ਓਵਰ ਐਂਡ ਅਬਾਵ ਇਹਦੇ ਤੋਂ ਤੁਸੀਂ ਦੇਖੋਗੇ ਇਹਨਾਂ ਦੇ ਇੰਟਰਵਿਊਜ਼ ਤੇ ਇਹਨਾਂ ਦੇ ਮੰਤਰੀਆਂ ਦੇ ਬਿਆਨ ਕਿ ਜਿਹੜੀ ਇਹ ਲੈਂਡ ਆ, ਇਹ 50-60 ਹਜ਼ਾਰ ਏਕੜ ਅਸੀਂ ਐਕਵਾਇਰ ਕਰਾਂਗੇ। ਉਸ ਤੋਂ ਬਾਅਦ ਫਿਰ ਇਹ ਲੈਂਡ ਐਕਵਾਇਰ ਕਰਨ ਤੋਂ ਬਾਅਦ ਅਸੀਂ ਵੱਡੇ ਡਿਵੈਲਪਰ ਲੈ ਕੇ ਆਵਾਂਗੇ। ਮਤਲਬ ਇਹਦਾ ਕੀ ਮਤਲਬ ਆ? ਵੱਡੇ ਡਿਵੈਲਪਰ ਦੋ ਤਿੰਨ ਲੈ ਕੇ ਆਉਣਗੇ ਦਿੱਲੀ ਤੋਂ, ਉਹਨਾਂ ਨਾਲ ਸੈਟਿੰਗ ਹੋਊਗੀ ਪੈਸਿਆਂ ਦੀ, ਆਪਣੀ ਕਮਿਸ਼ਨ ਲੈਣਗੇ ਔਰ ਬਾਹਰ ਹੋ ਜਾਣਗੇ। ਸੋ ਬੇਸਿਕਲੀ ਜਿਹੜਾ ਇਹਨਾਂ ਦਾ ਮੋਟਿਵ ਆ, ਪੰਜਾਬ ਨੂੰ ਲੁੱਟਣਾ ਆ। ਸੋ ਇਹ ਬੜੇ ਇਹੋ ਜਿਹੇ ਇਸ਼ੂਜ਼ ਨੇ, ਪਰ ਇਹਦੇ ਵਾਸਤੇ ਸੈਸ਼ਨ ਜਿਹੜਾ ਲੰਬਾ ਚਾਹੀਦਾ ਆ, ਜਿਹਦੇ ਤੇ ਅਸੀਂ ਸਾਰੇ ਆਪਣੀ ਗੱਲ ਰੱਖ ਸਕੀਏ, ਕਿਉਂਕਿ ਇਹੀ ਅੰਦਰ ਸੈਸ਼ਨ ਦੇ ਅੰਦਰ ਹੀ ਅਸੀਂ ਗੱਲ ਰੱਖ ਸਕਦੇ ਹਾਂ। ਪਰ ਜੇ ਅੱਜ 11 ਵਜੇ ਚੱਲ ਕੇ 11:05 ਤੇ ਸਮਾਪਤ ਹੋ ਗਿਆ ਸੈਸ਼ਨ, ਤੇ ਤੁਸੀਂ ਸਮਝ ਸਕਦੇ ਹੋ ਕੱਲ੍ਹ ਵੀ ਕਿਹਨੂੰ ਟਾਈਮ ਮਿਲਣਾ। ਜਿਹੜਾ ਸਰਕਾਰ ਦੇ ਖਿਲਾਫ ਬੋਲੂ ਉਹਨੂੰ ਤੇ ਟਾਈਮ ਦਿੰਦੇ ਨਹੀਂ ਵੈਸੇ ਵੀ, ਤੇ ਜਿਹੜਾ ਕੋਈ ਉਹਨਾਂ ਦੇ ਹੱਕ ਦੀ ਮਾੜੀ ਮੋਟੀ ਗੱਲ ਕਰੇ ਉਹਨੂੰ ਜ਼ਰੂਰ ਟਾਈਮ ਸਪੀਕਰ ਸਾਹਿਬ ਹੀ ਦੇ ਦਿੰਦੇ ਨੇ। ਸੋ ਇਸ ਕਰਕੇ ਬੜੇ ਇਸ਼ੂਜ਼ ਨੇ, ਪੰਜਾਬ ਇਸ ਵੇਲੇ ਲੁੱਟਿਆ ਗਿਆ ਆ। ਔਰ ਸਰਕਾਰ ਕਿਸੇ ਦੀ ਹੋਵੇ, ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਸੂਬੇ ਅਸੀਂ ਇਸੇ 'ਚ ਹੀ ਰਹਿਣਾ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਰਹਿਣਾ ਆ। ਥੋੜ੍ਹਾ ਬਹੁਤਾ ਰੱਬ ਦਾ ਭੈ ਕਰਕੇ ਸਾਨੂੰ ਸਰਕਾਰਾਂ ਚਲਾਉਣੀਆਂ ਚਾਹੀਦੀਆਂ।
ਆਖਰੀ ਸਵਾਲ ਜੀ, ਤੁਸੀਂ ਮਾਝੇ ਤੋਂ ਆਉਂਦੇ ਹੋ, ਬਿਕਰਮ Majithia ਦੀ ਗ੍ਰਿਫਤਾਰੀ ਨੂੰ ਤੁਹਾਡੇ ਉਧਰ ਦੇ ਲੋਕ ਕਿਵੇਂ ਦੇਖ ਰਹੇ?
ਦੇਖੋ, ਗੱਲ ਬਿਕਰਮ Majithia ਦੀ ਗ੍ਰਿਫਤਾਰੀ ਦੀ ਨਹੀਂ, ਗੱਲ ਇਹ ਆ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ, ਚੰਨੀ ਸਾਹਿਬ ਚੀਫ ਮਿਨਿਸਟਰ ਸੀ, ਰੰਧਾਵਾ ਸਾਹਿਬ ਹੋਮ ਮਿਨਿਸਟਰ ਸੀਗੇ, ਉਦੋਂ ਬਿਕਰਮ ਮਜੀਠੀਆ ਤੇ ਕੇਸ ਹੋਇਆ ਸੀ ਔਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਮੇਰੇ ਖਿਆਲ 10 ਜਾਂ 15 ਦਿਨਾਂ ਦੇ ਅੰਦਰ ਉਹ ਸੁਪਰੀਮ ਕੋਰਟ ਤੋਂ ਰਿਲੀਫ ਲੈ ਆਏ ਕਿ ਜਦੋਂ ਤੁਹਾਡੀਆਂ 22 ਦੀਆਂ ਇਲੈਕਸ਼ਨਾਂ ਖਤਮ ਹੋਣਗੀਆਂ ਤੇ ਤੁਸੀਂ ਸਰੈਂਡਰ ਕਰਨਾ, ਔਰ ਉਹਨਾਂ ਨੇ ਇਲੈਕਸ਼ਨ ਤੋਂ ਬਾਅਦ ਸਰੈਂਡਰ ਕਰਤਾ। ਤੁਸੀਂ ਦੇਖੋ, 6 ਮਹੀਨੇ ਜ਼ਮਾਨਤ ਨਹੀਂ ਹੋਈ, ਕੇਸ 'ਚ ਕੋਈ ਜਾਨ ਸੀਗੀ ਤੇ ਜ਼ਮਾਨਤ ਨਹੀਂ ਹੋਈ, ਔਰ ਉਸ ਤੋਂ ਬਾਅਦ 3.5 ਸਾਲ ਨਿਕਲ ਗਏ। ਕੀ ਇਸ ਸਰਕਾਰ ਨੇ ਉਹਨਾਂ ਦਾ ਚਲਾਨ ਪੇਸ਼ ਕੀਤਾ? ਕੀ ਸਰਕਾਰ ਨੇ 3.5 ਸਾਲ 'ਚ ਮਜੀਠੀਆ ਵਾਲੇ ਕੇਸ ਨੂੰ ਘੋਖਿਆ? ਕੀ ਸਰਕਾਰ ਨੇ ਇਹਦੇ ਵਿੱਚ SIT ਬਣਾ ਕੇ ਜਾਂ ਇਹਨੂੰ ਅੱਗੇ ਪਰਸਿਊ ਕਰਨ ਦੀ ਕੋਸ਼ਿਸ਼ ਕੀਤੀ? ਨੋ। ਇਹ ਸਿਰਫ ਹੁਣ ਮਜੀਠੀਏ ਨੂੰ ਜਿਹੜਾ ਉਹ ਨਿੱਜੀ ਹੋ ਗਏ ਚੀਫ ਮਿਨਿਸਟਰ ਸਾਹਿਬ ਨਾਲ ਤੇ ਤਾਂ ਮਾੜੀ ਮੋਟੀ ਜਾਗ ਖੁੱਲੀ ਆ ਤੇ ਇਹ ਸਾਰਾ ਜਿਹੜਾ DA ਦਾ ਕੇਸ ਬਣਾਇਆ ਜਾ ਰਿਹਾ। ਔਰ ਪਰ ਚਾਹੇ ਮਜੀਠੀਆ ਹੋਵੇ, ਚਾਹੇ ਕੋਈ ਹੋਵੇ, ਨਸ਼ੇ ਵਾਲਾ ਬਖਸ਼ਣਾ ਨਹੀਂ ਚਾਹੀਦਾ। ਪਰ ਉਹਨੂੰ ਜਿੰਨੀ ਦੇਰ ਤੱਕ, ਜਿੱਦਾਂ ਹੁਣ ਪਹਿਲੇ ਵਿਜੇ ਸਿੰਗਲਾ ਜੀ ਇਹਨਾਂ ਦੇ ਮੰਤਰੀ ਸੀਗੇ, ਚੀਫ ਮਿਨਿਸਟਰ ਸਾਹਿਬ ਦੀ ਵੀਡੀਓ ਆ, ਉਹਨਾਂ ਕਿਹਾ ਮੇਰੇ ਕੋਲ ਸਬੂਤ ਆ, ਆਹ ਫਲਾਣਾ ਇਹਨਾਂ ਨੇ ਕੀਤੀ ਆ, ਤੇ ਤੁਸੀਂ ਉਹ ਦੱਸੋ ਕਿ ਉਹੋ ਹੀ ਬਾਅਦ ਚ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਕਲੀਨ ਚਿੱਟ ਦੇ ਰਹੇ ਆ। ਹੁਣ ਚੀਫ ਮਿਨਿਸਟਰ ਸਾਹਿਬ ਨੂੰ ਝੂਠਾ ਝੂਠਾ ਕਹੀਏ ਕਿ ਜਾਂ ਵਿਜੇ ਸਿੰਗਲਾ ਜੀ ਨੂੰ ਸੱਚਾ ਕਹੀਏ? ਸੋ ਇਸ ਗੱਲ ਦੀ ਮੈਂ ਇਹ ਕਹਿੰਦਾ ਕਿ ਜਿਹੜੀ ਗੱਲ ਆ ਨਾ, ਉਹ ਬੜੇ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਜਿਸ ਕਿਸੇ ਅਹੁਦੇ ਤੇ ਬੰਦਾ ਬੈਠਾ ਹੋਵੇ। ਸੋ ਬੜੀ ਦੁੱਖ ਦੀ ਗੱਲ ਆ ਕਿ ਆਪਣੀ ਗੱਲ ਕਰਕੇ ਹੀ ਉਤੋਂ ਹੀ ਬੈਕ ਆਊਟ ਕਰਨਾ, ਇਹ ਫਿਤਰਤ ਹੋਣੀ ਨਹੀਂ ਚਾਹੀਦੀ।
ਠੀਕ ਹੈ ਜੀ, ਧੰਨਵਾਦ। ਗੱਲਬਾਤ ਕਰ ਰਹੇ ਸੀ ਬਰਿੰਦਰਮੀਤ ਸਿੰਘ ਪਾਹੜਾ ਦੇ ਨਾਲ ਤੇ ਇਹਨਾਂ ਨੇ ਦੱਸਿਆ ਕਿ ਕਹਿਣ ਨੂੰ 2 ਦਿਨ ਦਾ ਸੈਸ਼ਨ ਸੀਗਾ, ਪਰ ਪਹਿਲਾ ਦਿਨ ਜਿਹੜਾ ਸੀਗਾ ਉਹ ਮਹਿਜ਼ 5 ਮਿੰਟ ਜਿਹੜਾ ਸੀਗਾ ਉਹ ਚੱਲਿਆ, ਉਹ ਵੀ ਸਿਰਫ ਕਿਉਂਕਿ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ ਸ਼ੁਰੂਆਤ ਦੇ ਵਿੱਚ, ਤੇ ਉਸ ਤੋਂ ਬਾਅਦ ਕੋਈ ਵੀ ਹੋਰ ਜਿਹੜਾ ਕੋਈ ਮੈਟਰ ਸੀਗਾ ਜਾਂ ਕੋਈ ਹੋਰ ਪ੍ਰੋਸੀਡਿੰਗ ਅੱਗੇ ਨਹੀਂ ਵਧੀ। ਤੇ ਨਾਲ ਹੀ ਇਹਨਾਂ ਨੇ ਦੱਸਿਆ ਕਿ ਕਿਹੜੇ ਮੁੱਦੇ ਜਿਹੜੇ ਨੇ ਉਹ ਜੇ ਮੌਕਾ ਮਿਲਦਾ ਆਪੋਜੀਸ਼ਨ ਨੂੰ ਤਾਂ ਉਹ ਕੱਲ ਦੇ ਦਿਨ, ਆਖਰੀ ਦਿਨ ਜਿਹੜਾ ਸੈਸ਼ਨ ਦਾ, ਉਸ ਦਿਨ ਚੁੱਕਣਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.